ਸੂਖ ਸਹਿਜ ਆਨੰਦ ਮੰਗਲ ਰਸ, ਅਚਰਜ ਭਈ ਵਡਿਆਈ। ਗੁਰੂ ਸਿਰ ਦੇ ਉੱਤੇ ਖੜਾ ਹੈ, ਗੁਰੂ ਨੇ ਕਰਕੇ ਦਿੱਤਾ ਹੈ ਸ਼ੋਕ। ਜੇ ਤੇਰੇ ਸਿਰ ਤੇ ਗੁਰੂ ਖੜਾ ਹੈ ਤੇ ਉਹ ਚੌਵੀ ਘੰਟੇ ਆਤਮਿਕ ਸੁੱਖ ਵਿੱਚ ਰਵੇਗਾ, ਆਤਮਿਕ ਆਨੰਦ ਵਿੱਚ ਰਵੇਗਾ। ਸੂਖ ਸਹਿਜ ਔਰ ਤੇਰਾ ਸਹਿਜ ਅਵਸਥਾ ਤੇਰੀ ਬਣੀ ਰਹੇਗੀ। ਮੇਰਾ ਗੁਰੂ ਹੁਆ ਆਪ ਸਹਾਈ। ਸੂਖ ਸਹਿਜ ਆਨੰਦ, ਆਨੰਦ ਨਹੀਂ ਟੁੱਟੇਗਾ ਕਿਉਂਕਿ ਆਨੰਦ ਵਸਤੂ ਗੁਰੂ ਦੀ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਪਤਾ ਲੱਗਿਆ ਹੈ ਕਿ ਇਹ ਆਤਮਿਕ ਆਨੰਦ ਕੀ ਹੁੰਦਾ ਹੈ। ਜਿਹਦੇ ਜਿਸ ਨੂੰ ਇਹ ਆਨੰਦ ਆ ਜਾਂਦਾ ਉਹਨੂੰ ਦੁਨੀਆ ਦੇ ਸਭ ਫੋਕੇ ਆਨੰਦ ਭੁੱਲ ਜਾਂਦੇ ਨੇ, ਸੁੱਖ ਭੁੱਲ ਜਾਂਦੇ ਨੇ। ਸੂਖ ਸਹਿਜ ਆਨੰਦ ਮੰਗਲ, ਉਹ ਤੁਰਿਆ ਫਿਰਦਾ ਆਪਣਾ ਕਾਰ ਬਹਾਰ ਕਰਦਾ ਵੀ ਗੁਰੂ ਨਾਨਕ ਦੇ ਮੰਗਲ ਕਰਦਾ ਹੋਵੇਗਾ, ਗੁਰੂ ਨਾਨਕ ਦੀ ਬਾਣੀ ਉਚਾਰਨ ਕਰਦਾ ਹੋਵੇਗਾ, ਗੁਰੂ ਨਾਨਕ ਦੇ ਨਾਮ ਨਾਲ ਜੁੜਿਆ ਹੋਵੇਗਾ। ਇਹ ਹੈ ਗੁਰੂ ਸਹਾਈ ਹੈ ਮੇਰੇ ਉੱਤੇ, ਖੜਾ ਹੈ ਮੇਰੇ ਸਿਰ ਦੇ ਉੱਤੇ। ਮੇਰਾ ਗੁਰ ਹੁਆ ਆਪ ਸਹਾਈ। ਸੂਖ ਸਹਿਜ ਆਨੰਦ ਮੰਗਲ, ਔਰ ਹਰ ਵੇਲੇ ਅੰਦਰ ਰਸ ਬਣਿਆ ਰਹਿਣਾ, ਆਨੰਦ ਬਣਿਆ ਰਹਿਣਾ। ਸੂਖ ਸਹਿਜ ਆਨੰਦ ਮੰਗਲ ਰਸ। ਇਸ ਵਸਤੂ ਨੂੰ ਦੇਖ ਕੇ ਗੁਰਸਿੱਖ ਕਹਿ ਰਿਹਾ, ਅਚਰਜ ਭਈ ਵਡਾਈ। ਹੇ ਵਾਹਿਗੁਰੂ, ਹੇ ਮੇਰੇ ਗੁਰਦੇਵ ਗੁਰੂ ਨਾਨਕ, ਇਹ ਜੋ ਕੁਛ ਖੇੜਾ ਮੇਰੇ ਅੰਦਰ ਮੈਨੂੰ ਇਸ ਵੇਲੇ ਦਿਸ ਰਿਹਾ ਹੈ, ਇਹ ਅਚਰਜ ਭਈ ਵਡਾਈ, ਇਹ ਇੱਕ ਬੜੀ ਅਦਭੁਤ, ਇੱਕ ਬੜੀ ਬਿਸ਼ਮਾਤ ਤੇ ਬੜੀ ਅਚਰਜ ਮੇਰੇ ਅੰਦਰ ਦਸ਼ਾ ਬਣੀ ਹੋਈ ਹੈ ਤੇ ਦੇਖ ਕੇ ਮੈਨੂੰ ਬਹੁਤ ਲੱਗ ਰਿਹਾ ਕਿ ਇਹ ਕੀ ਅਚਰਜ ਮੇਰੇ ਨਾਲ ਹੋ ਗਿਆ ਹੈ, ਕੀ ਅਦਭੁਤ ਹੋ ਗਿਆ ਹੈ, ਕੀ ਇਹ ਕੁਦਰਤੀ ਖੇੜਾ ਜੋ ਮੈਂ ਚਾਹੁੰਦਾ ਸੀ ਉਹ ਮੇਰੇ ਕੀਤਿਆਂ ਤਾਂ ਨਹੀਂ। ਜਿਸ ਦਿਨ ਸਤਿਗੁਰੂ ਜੀ ਤੁਸੀਂ ਮੇਰੇ ਸੀਸ ਦੇ ਉੱਤੇ ਹੱਥ ਰੱਖਿਆ, ਇਹ ਆਪਣੇ ਆਪ ਹੀ ਵਹਿਣ ਤੁਰ ਪਿਆ ਹੈ। ਮੇਰਾ ਗੁਰ ਹੁਆ ਆਪ ਸਹਾਈ। ਸੂਖ ਸਹਿਜ ਆਨੰਦ ਮੰਗਲ ਰਸ, ਅਚਰਜ ਭਈ ਵਡਾਈ।